ਸਾਡੇ 10 9 24 ਨੂੰ 7:30 ਵਜੇ ਇੱਕ ਇਨਸੀਡੈਂਟ ਹੋਇਆ ਸੀਗਾ ਇੱਕ ਇਲੈਕਟ੍ਰੋਨਿਕ ਮੀਡੀਆ ਦੇ ਪੱਤਰਕਾਰ ਸੀਗੇ ਤੇ ਉਹਨਾਂ ਦਾ ਮੋਬਾਈਲ ਸਨੈਚ ਹੋਇਆ ਸੀ ਉਹਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੇ ਹੋਏ ਸਾਡੇ ਮਾਨਯੋਗ ਸੀਪੀ ਸਾਹਿਬ ਸਰਦਾਰ ਰਣਜੀਤ ਸਿੰਘ ਢਿੱਲੋਂ ਆਈਪੀਐਸ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸਰਦਾਰ ਹਰਪ੍ਰੀਤ ਸਿੰਘ ਮੰਡੇਰ ਸਾਡੇ ਏਡੀਸੀਪੀ 2 ਸਾਹਿਬ ਸਰਦਾਰ ਅਭਿਮਨੂ ਰਾਣਾ ਜੀ ਦੇ ਦਿਸ਼ਾ ਨਿਰਦੇਸ਼ ਛੇਟ ਅਸੀਂ ਇੱਕ ਟੀਮ ਗਠਿਤ ਕੀਤੀ ਐਐਸਐਚਓ ਸੇਵਰ ਲਾਈਨ ਉਹਨਾਂ ਦੀ ਨਿਗਰਾਨੀ ਕਰ ਰਹੇ ਸੀ ਤੇ ਸਾਨੂੰ ਉਹਨੂੰ ਫੋਲੋ ਅਪ ਕਰਦੇ ਹੋਏ ਸਾਨੂੰ ਇੱਕ ਬੰਦਾ ਆਇਡੈਂਟੀਫਾਈ ਹੋਇਆ ਜਿਹਦਾ ਨਾਮ ਸੀ ਜੈ ਜੈਪਾਲ ਉਹਨੂੰ ਆਇਡੈਂਟੀਫਾਈ ਕਰਕੇ ਉਸ ਤੋਂ ਫਰਦਰ ਪੁੱਛਗਿੱਛ ਕਰਕੇ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ ਇੱਕ ਦਾ ਨਾਮ ਹੈਗਾ ਗੁਰਜੰਟ ਸਿੰਘ ਇੱਕ ਦਾ ਨਾਮ ਹੈਗਾ ਸੁਖਰਜ ਸਿੰਘ ਉਹਨਾਂ ਦੇ ਖੋਲੋਂ ਅਸੀਂ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਹੋਏ ਵਾਰਦਾਤ ਜਿਹਦੇ ਵਿੱਚ ਜਿਹੜਾ ਖੋ ਹੋਇਆ ਮੋਬਾਈਲ ਨੰਬਰ ਮੋਬਾਈਲ ਫੋਨ ਉਹ ਵੀ ਰਿਕਵਰ ਹੋਇਆ ਇੱਕ ਮੋਟਰਸਾਈਕਲ ਵੀ ਰਿਕਵਰ ਹੋ ਰਿਹਾ ਠੀਕ ਹੈ ਸਰ ਲਾਂਸਰ ਚੌਕ ਜਿੱਨੇ ਸੰਗਣੀ ਆਬਾਦੀ ਦੇ ਮਲਾਜਮਾਂ ਦੇ ਨਾਕੇ 'ਤੇ باوجود ਵੀ ਸਾਰੇ ਸਾਡੇ ਜੀ ਇਹ ਪੂਰੀ ਮੈਂ ਤੁਹਾਡੀ ਗੱਲ ਸਮਝ ਸਕਦਾ ਹਾਂ ਬਟ ਇਹ ਜਿਹੜਾ ਇਹ ਪੁਆਇੰਟ ਸੀਗਾ ਥੋੜਾ ਜਿਹਾ ਸਾਈਡ 'ਤੇ ਸੀਗਾ ਤੇ ਉਹਦੇ ਵਿੱਚ ਜਦੋਂ ਉਹਨਾਂ ਨੇ ਮੌਕਾ ਦੇਖ ਕੇ ਉਹਨਾਂ ਨੇ ਖੋਹ ਲਈ ਸਰ ਮੋਟਰਸਾਈਕਲ ਦੀ ਚੋਰੀ ਦਾ ਹੈਗਾ ਸੀ ਹਾਂਜੀ ਮੋਟਰ ਮੋਟਰਸਾਈਕਲ ਦੀ ਤਸਦੀਕ ਕਰ ਰਹੇ ਹਾਂ ਸਰ ਉਹ ਨੌਜਵਾਨ ਕੀ ਨਸ਼ਾ ਕਰਦੇ ਸੀ ਆਦੀ ਸੀ ਕਿ ਇਹ 400 ਵਗੈਰਾ ਪੀਣ ਦੇ ਆਦੀ ਹੈਗੇ ਪਹਿਲਾਂ ਵੀ ਉਹ ਕਰਦੇ ਪੂਰੀ ਪਹਿਲਾਂ ਕੋਈ ਦਾ ਪ੍ਰੀਵੀਅਸ ਬੈਕਗਰਾਉਂਡ ਨਹੀਂ ਹਰੇਕ ਤੱਕ ਸਾਹਮਣੇ ਆਇਆ ਬਾਕੀ ਫਰਦਰ ਇਨਵੈਸਟੀਗੇਸ਼ਨ ਵਿੱਚ ਜੋ ਆਊਗਾ ਤੁਹਾਨੂੰ ਡਿਸਕਸ ਕਰਦੇ ਸਰ ਜਿੰਦਣ ਇਹਨਾਂ ਨੇ ਕੀਤੀ ਸੀ ਇਹਨਾਂ ਨੇ ਲੁੱਟ ਕੀਤੀ ਸੀ ਔਰ ਮੋਬਾਈਲ ਖੋਇਆ ਸੀ ਮੀਡੀਆ ਚੈਨਲ ਵਾਲਿਆਂ ਦਾ ਕੀ ਇਹ ਇਹਨਾਂ ਨੇ ਕੁਝ ਕੀਤਾ ਹੀ ਜਾਂ ਆਪਣਾ ਮਸਜ ਕਰਦੇ ਨਹੀਂ ਉਸ ਦਿਨ ਉਸ ਦਿਨ ਆਪਣਾ ਜੋ ਉਹਨਾਂ ਨੇ ਮੌਕਾ ਦੇ ਉਹਨਾਂ ਨੇ ਮੌਕਾ ਦੇਖਿਆ ਤੇ ਉਹ ਮੌਕਾ ਦੇਖ ਕੇ ਉਹਨਾਂ ਨੇ ਵਾਰਦਾਤ ਉਹਨੂੰ इजीली ਲੱਗਾ ਕਿ ਵਾਰਦਾਤ ਕਰਨ ਦੇ ਵਿੱਚ ਉਹਨਾਂ ਨੇ ਕਾਮਯਾਬ ਕਾਮਯਾਬ ਸਰ ਇਹਨਾਂ ਦੀ ਕਿੰਨੀ ਉਮਰ ਹੈ ਤਿੰਨਾ ਜਾਣਿਆ ਇਹ ਤਕਰੀਬਨ ਸਾਰੇ 20 25 24 ਦੇ ਆਸ-ਪਾਸ ਹੈਗੇ ਨੇ ਇੱਕ ਮੁੰਡਾ 18-19 ਸਾਲ ਦਾ ਹੈਗਾ ਇੱਕ ਮੁੰਡਾ 21 ਸਾਲ ਦਾ ਹੈਗਾ ਇੱਕ ਮੁੰਡਾ 20 ਸਾਲ ਦਾ ਹੈਗਾ ਸਰ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕੁਝ ਕੀਤਾ ਕੋਈ ਚੋਰੀ ਟੋਟਾ ਕੋਈ ਨਹੀਂ ਇਸ ਤੋਂ ਪਹਿਲਾਂ ਹਲੇ ਤੱਕ ਕੋਈ ਮਡਲੀ ਤਫਦੀਸ਼ ਦੇ ਵਿੱਚ ਹਲੇ ਤੱਕ ਸਾਹਮਣੇ ਨਹੀਂ ਆਇਆ ਸਰ ਜੀ ਜੀ ਹਾਂ ਜੀ ਇਹ ਜੀ ਰਹਿਣ ਵਾਲੇ ਇੱਕ ਹੈਗੇ ਜੀ 메인 ਬਾਜ਼ਾਰ ਮਜੀਠਾ ਰੋਡ ਦਾ ਜੀ ਇੱਕ ਹੈਗਾ ਜੀ ਜਿਹੜਾ ਗੁਰਨਾਨਕ ਦੇਵ ਜਿਹੜੇ ਕੁਆਟਰ ਹੈਗੇ ਨੇ ਉਹ ਉੱਥੋਂ ਦਾ ਹੈਗਾ ਜੀ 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 ਸਰ ਜਦੋਂ ਤਫਦੀਸ਼ ਸ਼ੁਰੂ ਕੀਤੀ ਸੀਗੀ ਸਭ ਤੋਂ ਪਹਿਲਾਂ ਕੀ ਚੀਜ਼ ਧਾਂਚਰਾਤੇ ਹੋਏ ਤੇ ਕਿਤੇ ਕਿਤੇ ਪਹੁੰਚ ਕੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਸੀਗੀ ਕਿੰਨੇ ਦਿਨ ਲੱਗੇ ਇਹਨੂੰ ਉਹ तकरीबन ਜੀ ਸਾਨੂੰ 3-4 ਦਿਨ ਲੱਗੇ ਨੇ ਸਾਨੂੰ ਸੀਸੀਟੀਵੀ ਫੁਟੇਜ ਦੇ ਨਾਲ ਹਦਾਇਤ ਹਲਪ ਬਹੁਤ ਮਿਲੀ ਹੈ ਜੀ ਤੇ ਬਾਕੀ ਖੂਫੀਆ ਸੋਰਸ ਵੀ ਲਾਇਆ ਜੀ ਸਰ ਪਰਵਾਹ ਚ ਕੀ ਬੈਕਗ੍ਰਾਉਂਡ ਦਾ ਜੀ ਪਰਿਵਾਰ ਦੀ ਜੀ ਲਿਬਰੇ ਕਰ ਰਹੇ ਨੇ ਠੀਕ ਠੀਕ ਸਰ